ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਵਿਆਹ ਦੇ ਵਿੱਚ ਸੀ, ਮੇਰੀ ਸਿਸਟਰ ਦੇ ਆਪਣਾ ਫੇਰੇ ਹੋ ਰਹੇ ਸੀ। ਬਸ ਅਸੀਂ ਮੈਨੂੰ ਮੇਰੇ ਬ੍ਰਦਰ ਦੀ ਕਾਲ ਆਈ, ਕਹਿੰਦਾ ਵੀ ਸਾਰਾ ਮਤਲਬ ਸੌਰਵ ਵੀ ਆਪਣਾ ਘਰ ਆਪਣਾ ਲੁੱਟ ਚੁੱਕਿਆ ਸਾਰਾ ਕੁਝ। ਤੇ ਜਦੋਂ ਅਸੀਂ ਆਏ, ਦੇਖਿਆ ਤਾਂ ਅਲਮਾਰੀਆਂ ਪਹਿਲਾਂ ਇੱਧਰ ਦੇਖਿਆ, ਇੱਧਰ ਆਪਣਾ ਰਾਈਟ ਸਾਈਡ ਤੇ ਜੋ ਮੇਨ ਗੇਟ ਆਪਣਾ ਲੋਕ ਕੀਤਾ ਹੋਇਆ, ਉਹਦੇ ਵਿੱਚ ਸੱਬਲ ਸੁੱਬਲ ਫਸਾ ਚੁੱਕੇ, ਤੋੜ ਚੰਗੀ ਤਰ੍ਹਾਂ ਤੋੜ ਦਿੱਤਾ ਸੀ ਪੂਰਾ ਬਿਲਕੁਲ, ਤੇ ਇੱਕ ਸ਼ੀਸ਼ਾ ਤੋੜ ਚੁੱਕੇ ਸੀਗੇ। ਫਿਰ ਅਸੀਂ ਅੰਦਰ ਚੈੱਕ ਕੀਤਾ, ਉਹਦੇ ਵਿੱਚ ਅਸੀਂ ਅਲਮਾਰੀ ਪ੍ਰੋਪਰਲੀ ਉਹਨਾਂ ਨੇ ਸੱਬਲ ਪਾ ਕੇ ਜਿਹੜਾ ਮੇਨ ਚੈਂਬਰ ਹੁੰਦਾ ਆਪਣਾ ਅਲਮੀਰਾ ਦਾ, ਗੋਦਰੇਜ ਦੀ, ਉਹ ਤੋੜ ਦਿੱਤਾ ਸੀਗਾ। ਤੇ ਆਲਮੋਸਟ ਨਹੀਂ ਕਹਿ ਸਕਦੇ ਸਾਰਾ ਹੀ ਲਗਭਗ ਸਮਾਨ ਉਹਨਾਂ ਨੇ ਚੋਰੀ ਕਰ ਲਿਆ ਸੀਗਾ ਮੇਰੀ ਸਿਸਟਰ ਦਾ, ਜੋ marriage ਵਾਲੇ ਸੀ। ਤੇ ਉਹਦੇ ਵਿੱਚ ਆਪਣਾ ਗੋਲਡ ਵੀ ਸੀਗਾ, ਜੋ ਮੇਰਾ ਈਅਰਫੋਨ ਆਪਣਾ ਏਅਰਪੋਡਸ ਹੋ ਗਏ ਤੇ ਆਈਫੋਨ ਮੇਰਾ ਪ੍ਰੋ ਨਿਊ ਸੀਗਾ ਤੇ ਨਾਲ 1400 ਡਾਲਰ ਸੀ ਕੁਛ, 1500 ਨੀਅਰ ਅਬਾਊਟ ਇੰਨੇ ਸੀਗੇ। ਬਾਕੀ ਸ਼ਗਨ ਸੀਗਾ, ਕਿਉਂਕਿ ਮੈਂ ਮਾਸੀ ਨਾਲ, ਮੰਮਾ ਨਾਲ ਡਿਟੇਲ ਕੀਤੀ ਨਹੀਂ ਸ਼ੇਅਰ ਉਹਨਾਂ ਨੇ, ਤੇ ਪੁਲਿਸ ਵਾਲਿਆਂ ਨਾਲ ਆਪਣਾ ਪ੍ਰੋਪਰ ਮੈਨਰ ਨਾਲ ਆਪਣਾ ਉਹਨਾਂ ਨੂੰ ਡਿਟੇਲ ਆਪਣਾ ਇਨਫੋਰਮੇਸ਼ਨ ਦੇ ਰਹੇ ਨੇ, ਪ੍ਰੋਵਾਈਡ ਕਰ ਰਹੇ ਨੇ। ਬਾਕੀ ਫਿਰ ਅਸੀਂ ਨਾਲ ਦੀ ਨਾਲ ਹੀ ਉਹਨਾਂ ਨੂੰ ਪੁਲਿਸ ਨੂੰ ਕਨਫਰਮ ਕਰਤਾ ਸੀਗਾ। ਉੱਧਰੋਂ ਆ ਗਏ ਸੀ PCR ਵਾਲੇ, ਉਸ ਤੋਂ ਬਾਅਦ ਉਹਨਾਂ ਨੇ ਕਾਰਵਾਈ ਸ਼ੁਰੂ ਕਰਤੀ।
ਇਹ ਇੱਕੋ ਵਾਰ 'ਚ ਹੀ ਸਾਰਾ ਕੁਝ ਲੈ ਗਏ ਨੇ? ਨਾਲ ਕੋਈ ਸਿਲੰਡਰ ਜਾਂ ਕੋਈ ਹੋਰ LED, ਹੋਰ ਕੀ ਕੀ ਗਿਆ ਜੀ ਤੁਹਾਡਾ?
LED ਲਿਜਾਂਦੇ ਦਾ ਤਾਂ ਨਹੀਂ ਪਤਾ ਲੱਗਿਆ, ਕਿਉਂਕਿ ਇੱਕ ਪਾਸੇ ਅਸੀਂ ਜਦੋਂ ਉਹਨਾਂ ਨੇ ਗੇਟ ਆਪਣਾ ਟੱਪਿਆ।
ਇਹ ਜਿਸ ਤਰ੍ਹਾਂ ਇਹਨਾਂ ਨੇ ਰਿਪੋਰਟ ਕੀਤਾ ਕਿ ਸਾਰਾ ਪਰਿਵਾਰ ਇੱਕ ਜਿਹੜੀ ਪਰਿਵਾਰ 'ਚ marriage ਸੀਗੀ ਤੇ marriage ਫੰਕਸ਼ਨ ਤੇ ਗਏ ਹੋਏ ਸੀ, ਲੇਕਿਨ ਜਦੋਂ ਵਾਪਸ ਆਏ ਹੈ ਤਾਂ ਜਿਹੜਾ ਪਿੱਛੇ ਵਾਲਾ ਦਰਵਾਜ਼ਾ ਸੀ, ਉਧਰੋਂ ਕੋਈ ਅਣਪਛਾਤੇ ਐਂਟਰ ਕਰਕੇ ਬੰਦੇ ਤੇ ਇਹਨਾਂ ਦਾ ਕਾਫੀ ਗੋਲਡ ਤੇ ਕੈਸ਼ ਤੇ ਕੁਝ ਫੋਰਨ ਕਰੰਸੀ ਵਗੈਰਾ ਜਿਹੜੀ ਆ, ਉਹ ਭੰਨ ਤੋੜ ਕਰਕੇ ਚੋਰੀ ਕਰਕੇ ਲੈ ਗਏ ਨੇ। ਸਾਡੀਆਂ ਪੁਲਿਸ ਟੀਮਸ ਇੱਥੇ ਪਹੁੰਚ ਗਈਆਂ ਨੇ, ਫੋਰੈਂਸਿਕ ਟੀਮ ਪਹੁੰਚ ਗਈ ਹੈ ਸਾਰੀ। ਅਸੀਂ ਇਹਨੂੰ ਟੈਕਨੀਕਲ ਤਰੀਕੇ ਨਾਲ, ਸਾਇੰਟੀਫਿਕ ਤਰੀਕੇ ਨਾਲ ਉਹਦੀ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਹੋਪਫੁਲੀ ਛੇਤੀ ਇਹਨੂੰ ਅਸੀਂ ਟਰੇਸ ਕਰ ਲਵਾਂਗੇ।
ਸਰ, ਘਰ ਦੇ ਕੀ ਕਹਿ ਰਹੇ ਨੇ, ਕਿੰਨੇ ਕੁ ਦੀ ਮਤਲਬ ਨੁਕਸਾਨ ਹੋਇਆ ਜੀ?
ਇਹ ਐਕਚੁਅਲੀ ਜਦੋਂ ਇਹਨਾਂ ਦੇ ਬ੍ਰੇਕਿੰਗ ਕੀਤੀ ਇਹਨਾਂ ਨੇ, ਤੇ ਇਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ। ਜਿੰਨਾ ਕਿ ਇਹਨਾਂ ਨੇ ਪਤਾ ਲਗਾਇਆ, ਉਹਨਾਂ ਨੇ ਸਾਨੂੰ ਨੋਟ ਕਰਾਤਾ, ਲੇਕਿਨ ਅਜੇ ਸਰਚ ਚੱਲ ਰਹੀ ਹੈ। ਉਹਦੇ 'ਚ ਕਈ ਚੀਜ਼ਾਂ ਮਿਲ ਵੀ ਗਈਆਂ, ਕੁਝ ਕੈਸ਼ ਵੀ ਮਿਲ ਗਿਆ, ਕੁਝ ਫੋਰਨ ਕਰੰਸੀ ਵੀ ਮਿਲ ਗਈ ਹੈ ਤੇ ਕੁਝ ਗੋਲਡ ਆਰਟੀਕਲਸ ਵੀ ਮਿਲ ਗਈਆਂ ਨੇ। ਉਹ ਸਾਰੀਆਂ ਅਸੀਂ ਦੁਬਾਰਾ ਚੈੱਕ ਕਰਕੇ ਜਿਹੜੀ ਚੀਜ਼ ਚੋਰੀ ਹੋਈ ਹੋਏਗੀ, ਉਹਦੀ ਅਸੀਂ ਕਾਰਵਾਈ ਕਰਾਂਗੇ।
ਤਕਰੀਬਨ ਅੰਦਾਜ਼ਾ ਦੱਸਿਆ ਹੋਊਗਾ ਕਿੰਨੇ ਕੁ ਦੀ ਹੋਈ ਹੋਊਗਾ ਅਮਾਉਂਟ ਕੋਈ?
ਅੰਦਾਜ਼ਾ ਮੇਰੇ ਖਿਆਲ 12-15 ਤੋਲੇ ਤਾਂ ਦੱਸ ਹੀ ਰਹੇ ਨੇ, ਜੇ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ। ਮੈਂ ਪਰਿਵਾਰ ਨੂੰ ਕਿਹਾ ਕਿ ਸਾਰਾ ਅਸੈਸਮੈਂਟ ਕਰ ਲੈਣ, ਜੋ ਵੀ ਚੋਰੀ ਹੋਇਆ ਹੋਏਗਾ ਉਹਦੀ ਅਸੀਂ FIR lodge ਕਰਾਂਗੇ। Thank you.